ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਹਿੰਦੇ ਨੇ ਕਿ ਜ਼ਮਾਨਾ ਬਹੁਤ ਤੇਜ਼ੀ ਨਾਲ ਬਦਲੀ ਹੋ ਰਿਹਾ ਅਤੇ ਜ਼ਮਾਨਾ ਕਿੰਨਾ ਬਦਲੀ ਹੋ ਰਿਹਾ, ਉਹਦੀ ਇੱਕ ਉਦਾਹਰਨ ਜਿਹੜੀ ਹੈ ਉਹ ਅਸੀਂ ਅੱਜ ਤੁਹਾਨੂੰ ਦੱਸਾਂਗੇ। ਠੀਕ ਹੈ, ਪਹਿਲਾਂ ਪਿੰਡਾਂ ਦੇ ਵਿੱਚ ਲੋਕਾਂ ਨੇ ਬਿੱਲੀਆਂ ਰੱਖੀਆਂ ਹੁੰਦੀਆਂ ਸੀ ਕਿ ਚੂਹਿਆਂ ਨੂੰ ਫੜ ਲੈਣਗੀਆਂ, ਉਹਨਾਂ ਨੂੰ ਮਾਰ ਦੇਣਗੀਆਂ ਅਤੇ ਘਰਾਂ ਦੇ ਵਿੱਚ ਚੂਹੇ ਖਤਮ ਹੋ ਜਾਣਗੇ। ਅਤੇ ਹੁਣ ਜ਼ਮਾਨਾ ਇੰਨਾ ਬਦਲ ਗਿਆ ਕਿ ਆਹ ਦੇਖ ਲਓ, ਆਹ ਇੱਕ ਚੂਹਾ ਤਿੰਨ ਤਿੰਨ ਬਿੱਲੀਆਂ ਨੂੰ ਭਜਾਈ ਫਿਰਦਾ। ਅੱਜ ਜਿਸ ਤਰ੍ਹਾਂ ਚੂਹਾ ਇਹਨਾਂ ਤਿੰਨ ਬਿੱਲੀਆਂ ਨੂੰ ਭਜਾ ਰਿਹਾ ਨਾ, ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਹ ਬਿੱਲੀਆਂ ਨੂੰ ਹੀ ਘਰੋਂ ਘਰ ਛੱਡ ਕੇ ਜਾਣਾ ਪੈਣਾ। ਚੂਹਿਆਂ ਨੇ ਤਾਂ ਇੱਥੇ ਹੀ ਘਰ 'ਚ ਹੀ ਰਹਿ ਜਾਣਾ, ਬਿੱਲੀਆਂ ਨੇ ਭੱਜ ਜਾਣਾ ਘਰ ਛੱਡ ਕੇ। ਅਤੇ ਇਹਦੇ ਤੋਂ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ ਕਿ ਜ਼ਮਾਨਾ ਕਿੰਨੀ ਤੇਜ਼ੀ ਨਾਲ ਜਿਹੜਾ ਉਹ ਬਦਲੀ ਹੋ ਰਿਹਾ। ਤਿੰਨ ਤਿੰਨ ਬਿੱਲੀਆਂ ਮਿਲ ਕੇ ਇੱਕ ਚੂਹਾ ਨਹੀਂ ਫੜ ਸਕਦੀਆਂ। ਅਗਰ ਤੁਹਾਨੂੰ ਸਾਰਿਆਂ ਨੂੰ ਸਾਡੀ ਇਹ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।